ਮੈਂ ਪਰਮ ਸਿਕਿਉਰਿਟੀ ਸੋਲਿਊਸ਼ਨ ਤੋਂ ਗੱਲ ਕਰਦਾ ਪਿਆ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪਰਮ ਸਿਕਿਉਰਿਟੀ ਸੋਲਿਊਸ਼ਨ ਦਾ home security kit. ਇਹਦੇ ਵਿੱਚ, ਕਿੱਟ ਦੇ ਵਿੱਚ ਸਾਡੇ ਕੋਲ ਇੱਕ ਪੈਨਲ ਆਂਦਾ ਆ ਜੀ, ਇੱਕ ਡੋਰ ਸੈਂਸਰ ਹੁੰਦਾ ਆ, ਇੱਕ ਮੋਸ਼ਨ ਸੈਂਸਰ ਹੁੰਦਾ ਆ, ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਘਰ ਦੀ ਕੰਪਲੀਟ ਸਿਕਿਉਰਿਟੀ ਹੋ ਜਾਂਦੀ ਆ। ਇਸ ਦੇ ਨਾਲ ਅਸੀਂ ਕਿਸ ਤਰੀਕੇ ਨਾਲ ਇਹ ਵਰਕ ਕਰਦਾ ਆ, ਉਹਦੇ ਬਾਰੇ ਅੱਜ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਅਸੀਂ ਇਹਨੂੰ ਐਕਟੀਵੇਟ ਕਰ ਲੈਂਦੇ ਆ। ਪੈਨਲ ਨੂੰ ਐਕਟੀਵੇਟ ਕਰਨ ਵਾਸਤੇ ਸਾਡੇ ਕੋਲ ਤਿੰਨ ਤਰੀਕੇ ਆ। ਜਾਂ ਤਾਂ ਇਹਦੇ ਪੈਡ ਤੋਂ ਹੋ ਜਾਂਦਾ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਇੱਕ ਦੋ ਤਿੰਨ ਚਾਰ ਪੰਜ ਲਿਖਿਆ ਹੋਇਆ। ਇਹਨੂੰ ਅਸੀਂ ਕੋਡ ਬਣਾ ਸਕਦੇ, ਕੋਈ ਵੀ ਕੋਡ ਅਸੀਂ ਬਣਾ ਕੇ ਆ ਐਂਟਰ ਦਾ ਕੇ ਆ ਐਂਟਰ ਦਾ, ਠੀਕ ਹੈ, ਬਣਿਆ ਹੋਇਆ ਆ ਨਿਸ਼ਾਨ, ਇੱਥੋਂ ਐਂਟਰ ਕਰਕੇ ਅਸੀਂ ਆਪਣਾ ਕੋਡ ਜਿਹੜਾ ਆ ਉਹ ਇੱਥੇ ਲਗਾ ਕੇ ਇਹਨੂੰ ਐਕਟੀਵੇਟ ਕਰ ਸਕਦੇ ਹਾਂ, ਠੀਕ ਹੈ। ਦੂਸਰਾ ਵੇ ਹੈਗਾ ਆ ਰਿਮੋਟ। ਇਸ ਰਿਮੋਟ ਤੋਂ ਡੀਐਕਟੀਵੇਟ ਔਰ ਐਕਟੀਵੇਟ ਕੀਤਾ ਜਾ ਸਕਦਾ ਇਹਨੂੰ। ਜਿੱਦਾਂ ਕਿ ਮੈਂ ਐਕਟੀਵੇਟ ਕਰਨ ਲੱਗਾ ਹੁਣ, ਆ ਇੱਕ ਬੀਪ ਦਿੱਤੀ ਇਹਨੇ, ਇਹ ਐਕਟੀਵੇਟ ਹੋ ਗਿਆ। ਆ ਦੂਸਰਾ ਨਾਲ ਹੀ ਬਟਨ ਬਣਿਆ, ਅਗਰ ਇਹ ਆਪਾਂ ਨੱਪ ਦਿੰਦੇ ਆ ਤੇ ਇਹ ਡੀ ਡੀਐਕਟੀਵੇਟ ਹੋ ਜਾਂਦਾ ਆ। ਤੋ ਨਾਲ ਹੀ ਨਾਲ ਤੁਹਾਨੂੰ ਫੋਨ ਦੇ ਉੱਤੇ ਮੈਸੇਜ ਵੀ ਆ ਜਾਏਗਾ ਅਗਰ ਐਕਟੀਵੇਟ ਜਾਂ ਡੀਐਕਟੀਵੇਟ ਹੋਇਆ ਸਿਸਟਮ, ਠੀਕ ਹੈ ਜੀ। ਤੋ ਤੁਹਾਨੂੰ ਫੋਨ ਤੇ ਵੀ ਅਲਰਟ ਆ ਜਾਏਗਾ ਕਿ ਸਿਸਟਮ ਐਕਟੀਵੇਟ ਹੋ ਗਿਆ ਔਰ ਡੀਐਕਟੀਵੇਟ ਹੋ ਗਿਆ। ਜਿਸ ਤਰ੍ਹਾਂ ਮੈਂ ਐਕਟੀਵੇਟ ਕੀਤਾ ਸੀਗਾ, ਠੀਕ ਹੈ ਜੀ, ਤੋ ਆ ਗਿਆ ਸੀਗਾ ਸਿਸਟਮ ਐਕਟੀਵੇਟਿਡ ਬਾਈ ਰਿਮੋਟ, ਹੈ ਨਾ। ਔਰ ਫਿਰ ਮੈਂ ਡੀਐਕਟੀਵੇਟ ਕੀਤਾ ਤੇ ਉਹ ਵੀ ਉਹਦੇ ਨਾਲ ਆ ਗਏ। ਔਰ ਨਾਲ ਦੀ ਨਾਲ ਇਹਨਾਂ ਨੇ ਬੈਟਰੀ ਸਟਰੈਂਥ ਵੀ ਦੱਸ ਦਿੱਤੀ ਸਾਨੂੰ, ਇਕੱਤਰ ਪਰਸੈਂਟ ਆ, ਠੀਕ ਹੈ। ਇਸ ਤਰੀਕੇ ਨਾਲ ਕਮਿਊਨੀਕੇਸ਼ਨ ਹੋ ਜਾਂਦਾ ਆ ਫੋਨ ਦੇ ਉੱਤੇ ਵੀ, ਕਿਉਂਕਿ ਇਹਦੇ ਅੰਦਰ ਅਸੀਂ ਸਿਮ ਪਾਇਆ ਹੋਇਆ। ਤੋ ਹੁਣ ਮੈਂ ਤੁਹਾਨੂੰ ਇਹਦੀ ਵਰਕਿੰਗ ਦੱਸਦਾ ਹਾਂ। ਜਿੱਦਾਂ ਹੀ ਕੋਈ ਜਿੱਦਾਂ ਹੀ ਕੋਈ ਚੋਰ ਆਏਗਾ, ਠੀਕ ਹੈ, ਅਗਰ ਉਹ ਘਰ ਦਾ ਡੋਰ ਓਪਨ ਕਰਦਾ ਆ, ਅਗਰ ਘਰ ਦਾ ਡੋਰ ਓਪਨ ਕਰਦਾ, ਇਹ ਸਾਡੇ ਕੋਲ ਡੋਰ ਸੈਂਸਰ ਆ, ਠੀਕ ਹੈ ਜੀ, ਇਹ ਡੋਰ ਸੈਂਸਰ ਆ। ਤੋ ਇਹ ਜਿੱਦਾਂ ਹੀ, ਠੀਕ ਹੈ, ਅਸੀਂ ਇਹਨੂੰ ਇੱਦਾਂ ਕੀਤਾ ਤੋ ਸਾਡਾ ਜਿਹੜਾ ਆ ਅਲਾਰਮ ਵੱਜਣਾ ਸ਼ੁਰੂ ਹੋ ਗਿਆ। ਔਰ ਅਲਾਰਮ ਵੱਜਣ ਤੋਂ ਬਾਅਦ ਨਾਲ ਹੀ ਸਾਨੂੰ ਕਾਲ ਵੀ ਆ ਚੁੱਕੀ ਆ। ਤੁਸੀਂ ਦੇਖ ਸਕਦੇ ਆ, ਆਹ ਕਾਲ ਆ ਗਈ ਸਾਨੂੰ। ਇਸ ਪੈਨਲ ਨੇ ਨਾਲੋਂ ਨਾਲ ਕਾਲ ਕਰ ਦਿੱਤੀ ਸਾਨੂੰ। ਇੱਥੋਂ ਅਸੀਂ ਇਹਨੂੰ ਡੀਐਕਟੀਵੇਟ ਕਰ ਸਕਦੇ ਹਾਂ, ਫੋਨ ਤੋਂ ਅਸੀਂ ਇਹਨੂੰ ਡੀਐਕਟੀਵੇਟ ਵੀ ਕਰ ਸਕਦੇ ਹਾਂ। ਫੋਨ ਕਾਲ ਤੁਹਾਨੂੰ ਆ ਜਾਏਗੀ, ਕੋਈ ਪੰਜ ਨੰਬਰ ਜਿਹੜੇ ਸਾਨੂੰ ਤੁਸੀਂ ਦੋਗੇ ਉਹ ਅਸੀਂ ਅਟੈਚ ਕਰ ਦੇਵਾਂਗੇ, ਠੀਕ ਹੈ ਜੀ। ਔਰ ਨਾਲ ਨਾਲ ਮੈਸੇਜ ਵੀ ਆਉਂਦੇ ਆ, ਠੀਕ ਹੈ, ਸਿਸਟਮ ਡੀਐਕਟੀਵੇਟਿਡ। ਤੋ ਇਸ ਤਰੀਕੇ ਦੇ ਨਾਲ ਇਹ ਸਾਡਾ ਜਿਹੜਾ ਡੋਰ ਵਾਲਾ ਸੈਂਸਰ ਵਰਕ ਕਰਦਾ ਆ, ਠੀਕ ਹੈ ਜੀ। ਹੁਣ ਦੂਸਰਾ ਸੈਂਸਰ ਹੈਗਾ, ਉਹ ਸਾਡਾ ਹੈਗਾ ਮੋਸ਼ਨ ਸੈਂਸਰ। ਮੋਸ਼ਨ ਸੈਂਸਰ ਕਿੱਦਾਂ ਵਰਕ ਕਰਦਾ ਆ? ਪਹਿਲਾਂ ਇਹਨੂੰ ਪੇਅਰ ਅਪ ਕਰਾਂਗੇ ਅਸੀਂ, ਠੀਕ ਹੈ ਜੀ। ਤੋ ਪੇਅਰ ਅਪ ਕਰਨ ਵਾਸਤੇ ਸਾਨੂੰ ਇਸ ਤਰ੍ਹਾਂ ਇਹਨੂੰ ਲੌਂਗ ਪ੍ਰੈਸ ਕਰਨਾ ਪੈਣਾ।
ਲੌਂਗ ਪ੍ਰੈਸ ਕਰਾਂਗੇ, ਜਦੋਂ ਇਹ ਸਿਗਨਲ ਆਊਗਾ ਤਾਂ ਕੁਝ ਮੋਸ਼ਨ ਕਰ ਦੇਣਾ ਉਹਦੇ ਅੱਗੇ। ਇਹ ਸਾਡਾ ਹੁਣ ਸੈਂਸਰ ਜਿਹੜਾ ਆ ਪੇਅਰ ਅਪ ਹੋ ਚੁੱਕਾ ਆ, ਠੀਕ ਹੈ ਜੀ। ਜਿੱਦਾਂ ਹੀ ਅਸੀਂ ਇਹਦੇ ਸਾਹਮਣੇ ਕੋਈ ਕੋਈ ਵੀ ਪਰਸਨ ਆਂਦਾ ਆ ਤਾਂ ਇਹ ਸਾਇਰਨ ਦੇਣਾ ਸਟਾਰਟ ਕਰ ਦੇਗਾ। ਹੁਣ ਅਸੀਂ ਇੱਥੋਂ ਦੀ ਡੀਐਕਟੀਵੇਟ ਕਰਕੇ ਦਿਖਾਉਂਦੇ ਆ। ਦੇਖੋ, ਫਿਰ ਅਗੇਨ ਫੋਨ ਕਾਲ ਆ ਚੁੱਕੀ ਹੈ ਤੁਹਾਨੂੰ, ਤੁਸੀਂ ਫੋਨ ਕਾਲ ਤੋਂ ਡੀਐਕਟੀਵੇਟ ਕਰ ਦਿਓ ਜਾਂ ਫਿਰ ਰਿਮੋਟ ਤੋਂ ਵੀ ਡੀਐਕਟੀਵੇਟ ਕਰ ਸਕਦੇ ਹੋ, ਠੀਕ ਹੈ ਜੀ।
ਇਹ home security kit ਇੰਸਟਾਲ ਕਰਨ ਲਈ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕੀਤਾ ਜਾਵੇ।
ਇਸ ਤਰੀਕੇ ਦੇ ਨਾਲ ਇਹ ਸਾਡਾ ਮੋਸ਼ਨ ਸੈਂਸਰ ਅਟੈਚ ਹੋ ਗਿਆ।